ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਬੰਗੇਰ ਪੱਤੀ ਧਨੌਲਾ ਦੀ ਸੰਗਤ ਕੋਲੇ ਜੀ। ਇਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ ਤੇ ਇੱਥੋਂ ਦੇ ਹੈੱਡ ਗ੍ਰੰਥੀ ਸਰਦਾਰ ਅਵਤਾਰ ਸਿੰਘ ਜੀ ਨਾਲ ਅਸੀਂ ਗੱਲਬਾਤ ਕਰਦੇ ਹਾਂਗੇ। ਬਾਬਾ ਜੀ, ਅੱਜ ਜਿਹੜੀ ਕਿ ਇਹ ਮੀਟਿੰਗ ਹੋਈ ਹੈ ਜੀ, ਇਹ ਕਿਸ ਸਬੰਧ ਦੇ ਵਿੱਚ ਹੋਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਬਾਬਾ ਭਜਨ ਸਿੰਘ ਜੀ ਆਪਣੇ ਗੁਰਦੁਆਰਾ ਬੰਗੇਰ ਪੱਤੀ ਦੇ ਵਿੱਚ ਕਈ ਦਿਨਾਂ ਪਹਿਲਾਂ ਲਿਖਾਏ ਦੇ ਬਾਵਜੂਦ ਵੀ ਇੱਕ ਸਾਲ ਬਾਅਦ ਸਾਡੀ ਵਾਰੀ ਆਈ ਵੀ ਜੋ ਕਿ ਸਾਡੇ ਕੋਲ ਪੁਰਾਤਨ ਸਰੂਪ ਸਨ, ਪੁਰਾਣੇ ਸਰੂਪ, ਉਹਨਾਂ ਦੇ ਅੰਗਾਂ ਦੀ ਸੇਵਾ ਬਾਬਾ ਜੀ ਨੇ ਬਹੁਤ ਹੀ ਸਤਿਕਾਰ ਦੇ ਨਾਲ ਪਰਸੋਂ ਤੋਂ ਲੈ ਕੇ ਦੋ ਦਿਨਾਂ ਵਿੱਚ ਕੀਤੀ ਹੈ। ਵਸਤਰਾਂ ਦੀ ਸੇਵਾ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹਨਾਂ ਨੇ ਕੀਤੀ ਹੈ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਵੀ ਹੋਰ ਵੀ ਜੇ ਕਿਸੇ ਸਿੰਘ ਨੇ ਭਾਈ ਸੇਵਾ ਕਰਵਾਉਣੀ ਹੈ, ਇਹ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਾਂਗੇ।
ਆਓ ਬਾਕੀ ਦੀ ਗੱਲਬਾਤ ਆਪਾਂ ਸਿੰਘ ਸਾਹਿਬ ਨਾਲ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਸੰਗਤ ਜੀ, ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਸਰਦਾਰ ਭਜਨ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਨੇ ਜੀ ਅੱਜ। ਇਹਨਾਂ ਤੋਂ ਗੁਰੂ ਮਹਾਰਾਜ ਦੀ ਐਸੀ ਕਿਰਪਾ ਇਹਨਾਂ ਦੇ ਉੱਪਰ ਕਿ ਇਹ ਪੁਰਾਤਨ ਤੋਂ ਪੁਰਾਤਨ ਜੋ ਬਿਰਧ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੰਡੋਂ ਪਿੰਡੀ ਪਏ ਹਨ,
ਜਿਨ੍ਹਾਂ ਨੂੰ ਕਿ ਕਾਫੀ ਲੰਬੇ ਸਮੇਂ ਤੋਂ ਪ੍ਰਕਾਸ਼ ਨਹੀਂ ਕੀਤਾ ਗਿਆ।
ਕਈ ਵਾਰ ਉਹਨਾਂ ਦੇ ਅੰਗ ਨੇ ਨਾ ਜੋ ਹੱਥ ਲਾਇਆਂ ਭੁਰਦੇ ਨੇ। ਸੋ ਗੁਰੂ ਸਾਹਿਬ ਦੀ ਇਹਨਾਂ ਤੇ ਐਸੀ ਬਖਸ਼ਿਸ਼ ਹੈ ਕਿ ਇਹ ਇੰਨੇ ਸੁਚੱਜੇ ਢੰਗ ਤਰੀਕੇ ਦੇ ਨਾਲ ਜੋ ਗੁਰੂ ਗ੍ਰੰਥ ਸਾਹਿਬ ਦੇ ਪੁਰਾਤਨ ਸਰੂਪਾਂ ਦੀ ਸੇਵਾ ਸੰਭਾਲ ਕਰਨ ਦਾ ਇਹਨਾਂ ਨੂੰ ਪ੍ਰਮਾਤਮਾ ਨੇ ਬਲ ਬਖਸ਼ਿਆ ਹੈ, ਉਦਮ ਉਪਰਾਲਾ ਬਖਸ਼ਿਆ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਤੁਸੀਂ ਆਪ ਜੀ ਹੁਣ ਤੱਕ ਕਿੱਥੇ ਕਿੱਥੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਪੁਰਾਤਨ ਸਰੂਪਾਂ ਦੀ ਸੇਵਾ ਜੋ ਕਰ ਚੁੱਕੇ ਹੋ?
ਗੁਰੂ ਸਾਹਿਬ ਦੀ ਕਿਰਪਾ ਨਾਲ ਵੈਸੇ ਤਾਂ ਕਈ ਥਾਈਂ ਹੁਣ ਮੈਨੂੰ ਯਾਦ ਵੀ ਨਹੀਂ, ਪਰ ਚਲੋ ਜਿਵੇਂ ਮੰਨ ਲਓ ਸ੍ਰੀ ਅਨੰਦਪੁਰ ਸਾਹਿਬ ਹੋ ਗਿਆ, ਉੱਥੇ ਅਸੀਂ ਬਸਤਰ ਚੜ੍ਹਾਏ ਆ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਪੰਜੋਖਰਾ ਸਾਹਿਬ, ਨਾਢਾ ਸਾਹਿਬ, ਸੀਸਗੰਜ ਸਾਹਿਬ, ਬੰਗਲਾ ਸਾਹਿਬ, ਰਕਾਬਗੰਜ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ, ਧੋਬੜੀ ਸਾਹਿਬ। ਮੰਨ ਲਓ ਇੰਡੀਆ 'ਚ ਤਾਂ ਤਕਰੀਬਨ ਬਹੁਤੀ ਥਾਈਂ ਸੇਵਾ ਕਰਨ ਦਾ ਮੌਕਾ ਮਿਲਿਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਅਤੇ ਮੰਨ ਲਓ ਹਰ ਥਾਈਂ ਪਹੁੰਚੀਦਾ ਵੀ ਹੈ। ਪਿੰਡਾਂ ਪਿੰਡਾਂ ਜਿਹੜੇ ਦੂਰ ਦਰਾਜੇ ਵਾਲੇ ਪਿੰਡ ਨੇ, ਜਿੱਥੇ ਕੋਈ ਜਾ ਕੇ ਰਾਜੀ ਨਹੀਂ। ਹੁਣ ਜਿਵੇਂ ਕਈ ਸਿੰਘ ਸੇਵਾ ਸਿੱਖ ਜਾਂਦੇ ਆ, ਉਹ ਕਹਿੰਦੇ ਵੀ ਬਾਹਰ ਚੱਲੀਏ, ਪਰ ਅਸੀਂ ਕੋਸ਼ਿਸ਼ ਕਰੀਦਾ ਵੀ ਉਹਨਾਂ ਥਾਵਾਂ 'ਤੇ ਜਿੱਥੇ ਕੋਈ ਨਹੀਂ ਜਾਂਦਾ, ਜਿਹੜੇ ਮੰਨ ਲਓ ਜਿਵੇਂ ਬਾਰਡਰ ਏਰੀਆ ਦੇ ਪਿੰਡ ਹੋ ਗਏ, ਛੋਟੇ ਛੋਟੇ ਕਸਬੇ, ਬੇਟ ਏਰੀਏ ਦੇ ਪਿੰਡ ਹੋ ਗਏ, ਅਤੇ ਜਿੱਥੋਂ ਵੀ ਫੋਨ ਆਉਂਦਾ ਅਸੀਂ ਕੋਸ਼ਿਸ਼ ਕਰੀਦਾ ਵੀ ਹਰ ਥਾਈਂ ਜਾਈਏ, ਪਰ ਆਪਣੇ ਆਪ ਨਹੀਂ ਜਾਈਦਾ।
ਠੀਕ ਹੈ ਜੀ, ਠੀਕ ਹੈ,
ਹਾਂ, ਇਹ ਹੈਗਾ ਬਈ ਜਾਈਦਾ ਹਰ ਥਾਈਂ ਹੈ, ਵੀ ਇਹ ਨਹੀਂ ਹੈਗਾ ਵੀ ਜਿੱਥੇ ਵੀ ਐਡੀ ਦੂਰ ਜਾਵਾਂਗੇ ਇੱਕ ਦੋ ਸਰੂਪ ਨੇ, ਨਹੀਂ ਇਹ ਨਹੀਂ ਜਾਈਦਾ। ਗੁਰੂ ਸਾਹਿਬ ਕਿਰਪਾ ਕਰਦੇ ਨੇ, ਆਪਣੀ ਸੇਵਾ ਲੈਂਦੇ ਆ ਅਤੇ ਕੋਸ਼ਿਸ਼ ਕਰੀਦਾ ਹਰ ਥਾਈਂ ਸੇਵਾ ਹੋ ਜਾਵੇ ਜੀ।
ਠੀਕ ਹੈ ਜੀ। ਆਪ ਜੀ ਨੂੰ ਕਿੰਨੇ ਕੁ ਸਾਲ ਹੋ ਗਏ ਜੀ ਇਹ ਨਿਰੰਤਰ ਸੇਵਾ ਕਰਦਿਆਂ ਨੂੰ ਜੀ?
ਇਹ ਸੇਵਾ ਦੋ ਹਜ਼ਾਰ ਪੰਜ 'ਚ ਅਸੀਂ ਸ਼ੁਰੂ ਕੀਤੀ ਸੀਗੀ ਅਤੇ ਉਦੋਂ ਸਾਡਾ ਗਰੁੱਪ ਹੁੰਦਾ ਸੀਗਾ, ਕਈ ਸਿੰਘ ਫਿਰ ਹੌਲੀ ਹੌਲੀ ਕੋਈ ਇੱਧਰ ਉੱਧਰ ਹੋ ਗਏ। ਹਾਲਾਂਕਿ ਚਲੋ ਗੁਰੂ ਦੀ ਕਿਰਪਾ ਹੈਗੀ ਆ ਬਹੁਤ ਸੱਚੇ ਪਾਤਸ਼ਾਹ ਦੀ, ਪਰ ਲਗਾਤਾਰ ਸਾਡੀ ਚੱਲਦੀ ਰਹਿੰਦੀ ਹੈ ਸੇਵਾ। ਹੁਣ ਵੀ ਮੰਨ ਲਓ ਇਹ ਕਹੇ ਕਹਿ ਲਓ ਵੀ ਮਹੀਨਾ ਵੀਹ ਦਿਨ ਬਾਹਰ ਅਤੇ ਥੋੜ੍ਹੇ ਦਿਨ ਘਰੇ, ਥੋੜ੍ਹੇ ਦਿਨ ਘਰੇ ਅਤੇ ਬਾਕੀ ਬਾਹਰ, ਜ਼ਿਆਦਾ ਇੱਦਾਂ ਸਾਡਾ ਐਵੇਂ ਹੀ ਹੁੰਦਾ। ਮਹੀਨੇ ਮਹੀਨੇ ਦੇ ਵੀਹ ਵੀਹ ਦਿਨ ਦੇ ਟੂਰ ਹੁੰਦੇ ਨੇ, ਹਰ ਹਰ ਏਰੀਆ 'ਚ ਅਲੱਗ ਅਲੱਗ ਏਰੀਏ ਦੇ ਹਿਸਾਬ ਟੂਰ ਬਣਾਏ ਜਾਂਦੇ ਨੇ।
ਠੀਕ ਹੈ ਜੀ।
ਮੰਨ ਲਓ ਜਿਹੜਾ ਇੱਕ ਵਾਰੀ ਏਰੀਆ ਛੱਡਿਆ ਗਿਆ, ਹੋ ਸਕਦਾ ਵੀ ਦੋ ਸਾਲ ਤਿੰਨ ਸਾਲ ਵੀ ਨਾ ਫੜਿਆ ਜਾਏ ਉਹ ਏਰੀਆ, ਮੁੜ ਕੇ ਉਹਦੀ ਵਾਰੀ ਨਹੀਂ ਆਉਂਦੀ ਉਸ ਏਰੀਏ ਦੀ, ਜਦੋਂ ਇੱਕ ਵਾਰੀ ਏਰੀਆ ਛੱਡ ਦਈਏ।
ਠੀਕ ਹੈ ਜੀ। ਠੀਕ ਹੈ।
ਕਿ ਸੇਵਾ ਸਹਿਜ ਜੇ ਵਾਲੀ ਹੈ ਅਤੇ ਹਰ ਇੱਕ ਬੰਦਾ ਸਹਿਜ 'ਚ ਸੇਵਾ ਕਰਨੀ ਨਹੀਂ ਚਾਹੁੰਦਾ, ਬਹੁਤ ਔਖਾ ਵੀ ਹੈਗਾ। ਜਿਵੇਂ ਹੁਣ ਤੁਸੀਂ ਵੀ ਦੇਖਿਆ ਹੋਣਾ ਕਿ ਹਰ ਇੱਕ ਬੰਦਾ ਖਲੋ ਵੀ ਨਹੀਂ ਸਕਦਾ ਕੋਲ, ਸਾਰਾ ਸਾਰਾ ਦਿਨ ਖਲੋਣਾ ਜਿਵੇਂ ਬਹੁਤ, ਮੰਨ ਲਓ ਕਈ ਵਾਰੀ ਇੱਕ ਅੰਗ ਵੀ ਇੱਕ ਦਿਨ ਲੈ ਜਾਂਦਾ ਹੁੰਦਾ ਇਸ ਸੇਵਾ 'ਚ, ਅਤੇ ਇਸ ਕਰਕੇ ਇਹ ਸੇਵਾ ਥੋੜ੍ਹੀ ਜਿਹੀ ਬਹੁਤ ਸਹਿਜ ਵਾਲੀ ਕਹਿ ਸਕਦੇ ਹਾਂ ਆਪਾਂ ਜੀ।
ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ, ਹਾਂਜੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ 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 ਜੀ।
ਅਤੇ ਇਸ ਕਰਕੇ ਮੰਨ ਲਓ ਚਲੋ ਗੁਰੂ ਦੀ ਕਿਰਪਾ ਹੈਗੀ ਆ ਅਤੇ ਹੁਣ ਤੱਕ ਸੇਵਾ ਅਸੀਂ ਕਰ ਰਹੇ ਹਾਂ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਬਹੁਤ ਥਾਈਂ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਹੈਗਾ ਅਤੇ ਜਾਈਦਾ ਵੀ ਹੈਗਾ। ਹਾਲਾਂਕਿ ਸੇਵਾਵਾਂ ਇੰਨੀਆਂ ਜ਼ਿਆਦਾ ਹੋ ਜਾਂਦੀਆਂ ਨੇ ਕਿ ਸਿੰਘਾਂ ਦੇ ਬਹੁਤ ਜ਼ਿਆਦਾ ਫੋਨ ਆਉਂਦੇ ਆ, ਕਈ ਕਈ ਮਹੀਨੇ ਹੋ ਜਾਂਦੇ ਆ ਫੋਨ ਆਇਆਂ ਨੂੰ, ਪਰ ਚਲੋ ਕੋਸ਼ਿਸ਼ ਕਰੀਦਾ ਵੀ ਹਰ ਥਾਈਂ ਪਹੁੰਚਣ ਦੀ, ਅਤੇ ਪਰ ਕਈ ਵਾਰੀ ਟਾਈਮ ਲੱਗ ਜਾਂਦਾ ਜ਼ਿਆਦਾ, ਅਤੇ ਕੋਸ਼ਿਸ਼ ਹੁੰਦੀ ਆ ਵੀ ਸੇਵਾ ਹੋ ਜਾਵੇ ਹਰ ਥਾਈਂ।
ਠੀਕ ਹੈ, ਬਿਲਕੁਲ ਜੀ।
ਸੇਵਾਵਾਂ ਵੀ ਮੇਰੇ ਖਿਆਲ ਇੰਡੀਆ ਭਰ 'ਚ ਤਾਂ ਪੂਰੇ ਹੀ ਅਤੇ ਉਸ ਤੋਂ ਬਾਹਰ ਤੱਕ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੇ ਅਸੀਂ ਬਸਤਰ ਬਣਾਉਂਦੇ ਹਾਂ, ਹਰ ਇੱਕ ਸਰੂਪ ਦਾ ਨਾਪ ਲੈ ਕੇ ਬਹੁਤ ਖੂਬਸੂਰਤ ਬਸਤਰ, ਮੇਰੇ ਖਿਆਲ ਸ਼ਾਇਦ ਕੋਈ ਬਣਾਉਂਦਾ ਹੋਵੇ ਬਸਤਰ ਪੂਰਾ ਬਕਾਇਦਾ ਅਸੀਂ ਉਹਦਾ ਗ੍ਰਾਫ ਬਣਾਇਆ ਹੋਇਆ, ਉਹਦੇ 'ਤੇ ਨਾਪ ਲਈਦਾ ਸਰੂਪ ਦਾ, ਹਰ ਇੱਕ ਸਰੂਪ ਦਾ, ਜਿਹਦਾ ਨਾਪ ਲਿਆ ਗਿਆ ਉਸੇ 'ਤੇ ਹੀ ਚੜ੍ਹਦਾ ਬਸਤਰ, ਦੂਜੇ ਸਰੂਪ 'ਤੇ ਨਹੀਂ ਚੜ੍ਹਦਾ। ਅਤੇ ਉਹ ਫਿਰ ਨਾਪ ਲੈ ਕੇ ਜਦੋਂ ਬਣਦੇ ਆ ਬਸਤਰ ਤਾਂ ਮੈਂ ਕਹਿੰਦਾ ਦਿਲ ਖੁਸ਼ ਹੋ ਜਾਂਦਾ। ਦੇਖੋ ਅਸੀਂ ਸਰੂਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ 'ਚ ਬੜੇ ਸੋਹਣੇ ਸੋਹਣੇ ਰੁਮਾਲੇ, ਵਿਛਾਈਆਂ, ਚਾਨਣੀਆਂ, ਅਤੇ ਇੱਥੋਂ ਤੱਕ ਕਿ ਮੈਂ ਆਮ ਕਹਿੰਦਾ ਹੁੰਦਾ ਪ੍ਰਬੰਧਕਾਂ ਨੂੰ ਵੀ ਯਾਰ ਤੁਸੀਂ ਪੰਜਾਹ ਹਜ਼ਾਰ ਦਾ ਤਾਂ ਏ ਸੀ ਲਾ ਲਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੱਚਖੰਡ ਵਾਸਤੇ, ਜਿਹੜਾ ਨੁਕਸਾਨ ਕਰਦਾ ਉਲਟਾ। ਥੋੜ੍ਹੇ ਬਹੁਤੇ ਪੈਸੇ ਲਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਸੰਭਾਲ ਨਹੀਂ ਕਰ ਸਕਦੇ। ਜਿਹੜਾ ਉਹ ਬਸਤਰ ਹੈ ਇੱਕ ਵਾਰੀ ਚੜ੍ਹ ਜਾਏ ਤਾਂ ਜਿਲਦ ਦੀ ਲਾਈਫ ਕਈ ਗੁਣਾ ਵੱਧ ਜਾਂਦੀ ਹੈ। ਇੱਕ ਜਦੋਂ ਦੇਖਦਾ ਬੰਦਾ ਤਾਂ ਬਹੁਤ ਸੋਹਣੇ ਸੁੰਦਰ ਲੱਗਦੇ ਆ ਮੰਨ ਲਓ ਮਹਾਰਾਜ, ਹਾਲਾਂਕਿ ਗੁਰੂ ਸਾਹਿਬ ਤਾਂ ਖੁਦ ਸੁੰਦਰ ਹੀ ਨੇ ਮਹਾਰਾਜ ਦੀ ਬਾਣੀ, ਪਰ ਦੇਖਣ 'ਚ ਦਿੱਖ ਸੋਹਣੀ ਬਣ ਜਾਂਦੀ ਹੈ। ਔਰ ਜਦੋਂ ਜਿਹੜਾ ਗ੍ਰੰਥੀ ਸਿੰਘ ਹੈ ਜਾਂ ਸੇਵਾ ਸੰਭਾਲ ਕਰਨ ਵਾਲਾ ਕੋਈ ਵੀ ਹੈ ਪ੍ਰੇਮੀ, ਉਹਦਾ ਵੀ ਬੜਾ ਮਨ ਲੱਗਦਾ, ਫਿਰ ਉਹ ਬੜਾ ਫਖਰ ਜੇ ਮਹਿਸੂਸ ਕਰਦਾ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਸੰਭਾਲ ਕਰਦਾ ਹੁੰਦਾ, ਵੀ ਦੇਖਣ ਵਾਲਾ ਵੀ ਇਹ ਨਾ ਕਹੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਇਹਨਾਂ ਨੇ ਇੱਦਾਂ ਹੀ ਪੁਰਾਣੇ ਰੱਖੇ ਹੋਏ ਨੇ ਜਾਂ ਇਹਨਾਂ ਦੀ ਸੇਵਾ ਸੰਭਾਲ ਨਹੀਂ ਕਰਦੇ, ਹੈ ਨਾ। ਬਹੁਤ ਸੋਹਣੇ ਹੋ ਜਾਂਦੇ ਆ ਸਰੂਪ ਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਬਾਕੀ ਜੋ ਜਿੱਥੇ ਸੇਵਾ ਦੀ ਗੱਲ ਚੱਲਦੀ ਹੈਗੀ, ਜਿੱਥੇ ਸਹਿਜ ਜ਼ਰੂਰੀ ਹੈ, ਉੱਥੇ ਨਾਲ ਨਾਲ ਸੁਚਮਤਾ ਵੀ ਬਹੁਤ ਜ਼ਰੂਰੀ ਹੈਗੀ। ਜਿਵੇਂ ਹੁਣ ਤੁਹਾਨੂੰ ਦੇਖ ਰਹੇ ਸੀ ਅਸੀਂ ਬਾਰ-ਬਾਰ, ਤੁਸੀਂ ਜਦੋਂ ਵੀ ਜਾਣਾ, ਖਾਣਾ ਪ੍ਰਸਾਦਾ ਪਾਣੀ ਜਾਂ ਮੰਨ ਲਓ ਵੀ ਕੋਈ ਕਿਰਿਆ ਕਰਨ ਜਾਣਾ, ਉਪਰੰਤ ਇਸ਼ਨਾਨ ਵੀ ਕਰਨਾ, ਤੇ ਸੇਵਾ ਸੰਭਾਲ ਜਿਹੜੀ ਕਿ ਇਹ ਬਹੁਤ ਜਾਣੀ ਕਿ ਜ਼ਰੂਰੀ ਹੋ ਜਾਂਦੀ ਹੈਗੀ ਇਸ ਦੇ ਨਾਲ ਨਾਲ ਜਾਣੀ ਕਿ।
ਸੁੱਚ ਹਾਂਜੀ, ਇਹ ਤਾਂ ਚਾਹੀਦਾ ਹੀ ਹੈਗਾ ਉਹ, ਕਿਉਂਕਿ ਸਰਵ ਉੱਚ ਸਾਡੀ ਜਿਹੜੀ ਹੈਗੀ ਹੈ, ਮੰਨ ਲਓ ਸਾਡੀ ਸੁਪਰੀਮ ਪਾਵਰ ਹੈ ਕੌਮ ਦੀ ਸਾਡੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਅਤੇ ਸਾਡਾ ਸਤਿਕਾਰ ਵੀ ਕਰਨਾ ਬਣਦਾ ਹੈਗਾ। ਵੱਧ ਤੋਂ ਵੱਧ ਅਸੀਂ ਸਤਿਕਾਰ ਗੁਰੂ ਸਾਹਿਬ ਦਾ ਜਿੰਨਾ ਅਸੀਂ ਕਰਾਂਗੇ ਉਨਾ ਸਾਡਾ ਹੋਏਗਾ, ਹੈ ਨਾ। ਅਤੇ ਸਤਿਕਾਰ ਬਹੁਤ ਜ਼ਰੂਰੀ ਹੈ। ਇਸ ਕਰਕੇ ਫਿਰ ਉਹੀ ਹੁੰਦਾ ਵੀ ਬਹੁਤ ਸਤਿਕਾਰ, ਮਰਿਆਦਾ ਅਤੇ ਭੈ ਨਾਲ ਇਹ ਸੇਵਾ ਹੁੰਦੀ ਹੈ। ਅਤੇ ਕਿਉਂ ਵੀ ਨਾ ਹੋਵੇ ਸੇਵਾ, ਕਿਉਂਕਿ ਗੁਰੂ ਸਾਹਿਬ ਸਾਡੇ ਸਤਿਕਾਰਯੋਗ ਨੇ ਬਹੁਤ ਹੀ, ਸਾਡੇ 'ਤੇ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ, ਗੁਰੂ ਸਾਹਿਬ ਕਰਕੇ ਅਸੀਂ ਹਾਂ ਜੀ।
ਠੀਕ ਹੈ ਜੀ। ਜੇਕਰ ਤੁਸੀਂ ਵੀ ਸੰਗਤ ਜੀ ਆਪਣੇ ਗੁਰੂ ਘਰ ਦੇ ਵਿੱਚ ਜੋ ਪੁਰਾਤਨ ਸਰੂਪ ਨੇ ਉਹਨਾਂ ਦੀ ਸੇਵਾ ਸੰਭਾਲ ਕਰਵਾਉਣੀ ਚਾਹੁੰਦੇ ਹੋ, ਤਾਂ ਇਹਨਾਂ ਖਾਲਸਾ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ।
ਖਾਲਸਾ ਜੀ, ਆਪਣਾ ਨੰਬਰ ਇੱਕ ਵਾਰ ਬੋਲ ਦਿਓ ਜੀ ਤੁਸੀਂ।
ਮੇਰਾ ਨੰਬਰ ਹੈ ਜੀ ਅਠਾਸੀ ਬਹੱਤਰ ਛੱਬੀ ਗਿਆਰਾਂ ਪੰਦਰਾਂ, ਅਠਾਸੀ ਬਹੱਤਰ ਛੱਬੀ ਗਿਆਰਾਂ ਪੰਦਰਾਂ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ ਆਪ ਜੀ ਦਾ, ਤੁਸੀਂ ਸਾਨੂੰ ਸਮਾਂ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।